ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋਰਠ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਸਭਨਾ ਮਰਣਾ ਆਇਆ ਵੇਛੋੜਾ ਸਭਨਾ।
ਹਾਂਜੀ, ਵੇਛੋੜਾ ਸਭਨਾਹ, ਸਵਨਾਹਾ ਕੰਨਾ ਨਹੀਂ ਲਾ ਦੇਣਾ ਅੱਗੇ ਵੱਧ।
ਪੁੱਛਹੁ ਜਾਏ ਸਿਆਣਿਆ ਆਗੈ ਮਿਲਣ ਕੇ ਨਾਹ।
ਹਾਂ, ਕਿਨਾਹ ਇਹ ਵੀ ਇਕੱਠਾ ਹੀ ਪਾਠ ਹੈ, ਕਿ ਨਾਹ ਵੱਖਰਾ ਨਹੀਂ ਕਰਨਾ।
ਜਿਨ ਮੇਰਾ ਸਾਹਿਬ ਵੀਸਰੈ।
ਜਿਨ ਮੇਰਾ ਸਾਹਿਬ ਵੀਸਰੈ।
ਜਿਨ ਮੇਰਾ ਸਾਹਿਬ ਵੀਸਰੈ ਵੱਡੜੀ ਵੇਦਨ ਤਿਨਾਹ। ਭੀ ਸਾਲਾਹਿਓ ਸੱਚਾ ਸੋਇ।
ਆਮ ਪਾਠੀ ਸਿੰਘ ਨਾ ਕੰਨਾ ਇੱਕ ਵੱਧ ਹੀ ਲਾ ਜਾਂਦੇ ਹਨ, ਕਿਨਾਹਾ ਤਿਨਾਹਾ ਸਬਨਾਹਾ ਐਂ ਬੋਲ ਜਾਂਦੇ ਆ। ਪੀ ਸਾਲਾਹਿ ਹੋ ਸਾਚਾ ਸੋਏ।
ਭੀ ਸਾਲਾਹਿਓ ਸਾਚਾ ਸੋਇ ਜਾ ਕੀ ਨਦਰ ਸਦਾ ਸੁਖ ਹੋਇ। ਰਹਾਉ। ਵੱਡਾ ਕਰ ਸਾਲਾਹਣਾ ਹੈ ਭੀ ਹੋਸੀ ਸੋਇ।
ਹਾਂਜੀ, ਇਸੇ ਤਰ੍ਹਾਂ ਬੋਲਣਾ ਹੈ, ਹੈਪੀ ਹੋਸੀ ਨਹੀਂ ਕਹਿ ਦੇਣਾ, ਹੈ ਭੀ ਹੋਸੀ ਸੋਏ।
ਸਭਨਾ ਦਾਤਾ ਏਕ ਤੂ ਮਾਨਸ ਦਾਤ ਨ ਹੋਏ। ਜੋ ਤਿਸ ਭਾਵੈ ਸੋ ਥੀਐ ਰਨ ਕੇ ਰੁੰਨੈ ਹੋਏ।
ਹਾਂਜੀ, ਜੋ ਤਿਸ ਭਾਵੈ ਸੋ ਥੀਐ ਰਨ ਕਿ ਰੁੰਨੈ ਹੋਏ।
ਧਰਤੀ ਉੱਪਰ ਕੋਟ ਗੜ।
ਹਾਂਜੀ, ਗੜ ਭਾਰਾ ਹੀ ਉਚਾਰਨ ਕਰਨਾ।
ਕੀਤੀ ਗਈ ਵਜਾਏ। ਜੋ ਅਸਮਾਨ ਨ ਮਾਵਨੀ ਤਿਨ ਨੱਕ ਨੱਥਾ ਪਾਏ।
ਹਾਂ, ਤਿੰਨ ਨੱਕ ਨੱਥਾ ਪਾਏ।
ਜੇ ਮਨ ਜਾਣਹਿ ਸੂਲੀਆ ਕਾਹੇ ਮਿੱਠਾ ਖਾਹੇ।
ਕਾਹੇ ਮਿੱਠਾ ਖਾਹੇ।
ਨਾਨਕ ਔਗੁਣ ਜੇਤੜੇ।
ਨਾਨਕ ਪਦ ਤੇ ਯਮਕ ਲਾ ਦੇਣੀ ਹੈ, ਨਾਨਕ ਔਗੁਣ ਜੇਤੜੇ।
ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ।
ਹਾਂਜੀ, ਤੇਤੇ ਗਲੀ ਜੰਜੀਰ, ਗਲੀ ਪੋਲਾ ਹੀ ਬੋਲਣਾ ਹੈ।
ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ।
ਹਾਂਜੀ, ਸੇ ਭਾਈ ਸੇ ਵੀਰ।
ਅੱਗੇ ਗਏ ਨਾ ਮੰਨੀਆਂ ਮਾਰ ਕੱਢੋ ਵੇ ਪੀਰ।
ਹਾਂ, ਵੇ ਪੀਰ ਜਿਹੜਾ ਪਾਠ ਹੈ ਵਿੱਚ ਡੈਸ਼ ਜੀ ਦੇ ਕੇ ਬੋਲਣਾ ਹੈ, ਪਾਠ ਇਕੱਠਾ ਹੀ ਹੈ, ਲੰਮੀ ਆਵਾਜ਼ ਨਾਲ ਬੋਲਣਾ ਹੈ, ਵੇ ਪੀਰ।
ਸੋਰਠ ਮਹੱਲਾ ਪਹਿਲਾ ਘਰ ਪਹਿਲਾ।
ਮਨ ਹਾਲੀ ਕਿਰਸਾਣੀ ਕਰਨੀ।
ਮਨ ਹਾਲੀ, ਇੱਥੇ ਠਮਕ ਲੱਗ ਜਾਂਦੀ ਹੈ, ਕਿਰਸਾਣੀ ਕਰਨੀ।
ਸਰਮ ਪਾਣੀ ਤਨ ਖੇਤ।
ਸਰਮ ਪਾਣੀ ਤਨ ਖੇਤ।
ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ।
ਰੱਖ ਗਰੀਬੀ ਵੇਸ।
ਭਾਉ ਕਰਮ ਕਰ ਜੰਮਸੀ।
ਭਾਉ ਕਰਮ ਕਰ, ਇੱਥੇ ਠਮਕ ਲਾ ਕੇ ਜੰਮਸੀ, ਇੱਥੇ ਵਿਸਰਾਮ।
ਸੇ ਘਰ ਭਾਖਟ ਦੇਖ।
ਭਾਖਟ ਕਿੱਥੇ ਹੈ?
ਭਾਗਟ।
ਗੱਗਾ ਵਿੱਚ ਭਾਗਠ।
ਸੇ ਘਰ ਭਾਗਠ ਦੇਖ, ਬਾਬਾ ਮਾਇਆ ਸਾਥ ਨਾ ਹੋਏ।
ਬਾਬਾ ਤੇ
ਹਾਂਜੀ, ਬਾਬਾ ਪਦ ਤੇ ਵਿਸਰਾਮ।
ਇਨ ਮਾਇਆ ਜਗ ਮੋਹਿਆ।
ਮੋਹਿਆ ਹੋੜਾ।
ਮੋਹਿਆ ਵਿਰਲਾ ਬੂਝੈ ਕੋਏ। ਰਹਾਉ। ਹਾਣ ਹਟ ਕਰ ਆਰਜਾ, ਸਚ ਨਾਮ ਕਰ ਵਥ।
ਸੁਧ ਪਦ ਬੋਲੀ ਦੇ ਹਾਨ ਹੱਟ ਕਰ ਆਰਜਾ।
ਹਟ ਤੇ ਜਮਕਾ।
ਹਾਨ ਹੱਟ ਕਰ, ਹਾਂਜੀ, ਹਾਨ ਹੱਟ ਕਰ ਆਰਜਾ, ਸੱਚ ਨਾਮ ਕਰ ਵਥ।
ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ। ਵਣਜਾਰਿਆ ਸਿਉ ਵਣਜ ਕਰ, ਲੈ ਲਾਹਾ ਮਨ ਹੱਥ।
ਹੱਸ।
ਹੱਸ।
ਹਸ।
ਸੁਣ ਸਾਸਤ ਸੌਦਾਗਰੀ।
ਸਾਸਤ ਨਹੀਂ ਕਹਿਣਾ, ਸਾਸਤ ਬੋਲਣਾ।
ਸਾਸਤ। ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ।
ਹਾਂ, ਸੱਤ ਘੋੜੇ ਲੈ ਚੱਲ।
ਸਾਸ।
ਖਰਚ ਬੰਨ ਚੰਗਿਆਈਆ, ਮਤ ਮਨ ਜਾਣਹਿ ਕੱਲ।
ਖਰਚ ਬੰਨ ਚੰਗਿਆਈਆ, ਬੰਨ ਵੀ ਕਸ ਕੇ ਬੋਲਣਾ ਹੈ। ਮਤ ਮਤ ਮਾਨ ਜਾਣ ਹੈ ਕੱਲ।
ਨਿਰੰਕਾਰ ਕੈ ਦੇਸ ਜਾਹਿ, ਤਾ ਸੁਖ ਲਹਿ ਮਹੱਲ।
ਇਹ ਵੀ ਮਹੱਲ ਉਚਾਰਨ ਕਰਨਾ ਹੈ, ਮਹਿਲ ਨਹੀਂ ਕਹਿਣਾ ਹੈ।
ਲਾਇ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਬੰਨ ਬਦੀਆ ਕਰ ਧਾਵਣੀ, ਤਾ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵੰਨ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।